ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਆਪਾਂ ਬਿਲਕੁਲ ਠੀਕ ਠਾਕ ਆ ਤੇ ਤੁਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਲੱਗੇ ਸੀਗੇ ਬਣਾਉਣ ਗੋਲ ਘੇਰੇ ਦਾ ਕਮੀਜ਼, ਤੇ ਜਿਹੜਾ ਕਿ ਬਿਨਾਂ ਆਪਾਂ ਰੇਬ ਕਟਿੰਗ ਕਰਕੇ, ਜਿਹੜੀ ਨਾਲ ਰੇਬ ਲਾਈ ਜਾਂਦੀ ਹੈ ਲੀਰ, ਉਹ ਵੀ ਨਹੀਂ ਲਗਾਉਣੀ, ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਖਾ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ। ਤੇ ਇਸ ਤਰ੍ਹਾਂ ਆਪਾਂ ਗੋਲ ਘੇਰੇ ਦੀ ਕਟਿੰਗ ਕਰ ਲਈ। ਪਹਿਲਾਂ ਗੋਲ ਘੇਰਾ ਕੱਟ ਕੇ ਫਿਰ ਉਹ ਆਪਾਂ ਜਿੰਨਾ ਜਿੰਨਾ ਘੇਰ ਰੱਖਣਾ, ਯਾਨੀ ਕਿ ਲੰਬਾਈ ਦੇ ਅਕੋਰਡਿੰਗ, ਉੱਥੇ ਉੱਥੇ ਆਪਾਂ ਨਿਸ਼ਾਨ ਲਾ ਲਿਆ। ਇਹ ਇਸ ਤਰ੍ਹਾਂ ਆਪਾਂ ਮਾਰਕਰ ਦੇ ਨਾਲ ਨਿਸ਼ਾਨ ਲਾ ਕੇ ਉਹਦੇ ਉੱਪਰ ਉੱਪਰ ਆਪਾਂ ਸਿੱਧੇ ਪਾਸੇ ਲੈਸ ਰੱਖ ਲਈ। ਲੈਸ ਦਾ ਪੁੱਠਾ ਪਾਸਾ ਹੋਊਗਾ, ਸੂਟ ਦਾ ਸਿੱਧਾ ਪਾਸਾ ਹੋਊਗਾ, ਤੇ ਕੰਨੀ ਵਾਲੇ ਪਾਸੇ ਹੀ ਲੈਸ ਦੀ ਕੰਨੀ ਜਾਊਗੀ, ਯਾਨੀ ਕਿ ਅੰਦਰ ਨੂੰ ਕਰਕੇ ਲੈਸ ਨੂੰ ਆਪਾਂ ਰੱਖ ਕੇ ਤੇ ਇਸ ਤਰ੍ਹਾਂ ਲਾ ਲੈਣਾ। 1-1 ਇੰਚ ਜਾਂ 1.5 ਇੰਚ ਦਾ ਮਾਰਜਨ ਤੁਸੀਂ ਬਾਹਰ ਛੱਡਣਾ ਹੈ। ਜਿੰਨਾ ਘੇਰ ਰੱਖਣਾ ਉਸ ਤੋਂ 1 ਇੰਚ ਜ਼ਿਆਦਾ ਤੁਸੀਂ 1-1.5 ਇੰਚ ਜ਼ਿਆਦਾ ਮਾਰਜਨ ਰੱਖ ਲੈਣਾ। ਤੇ ਇਹ ਆਪਾਂ ਇਸ ਤਰ੍ਹਾਂ ਚਾਰੇ ਪਾਸੇ ਇਹਦੇ ਲਾ ਲਈਏ, ਅੱਗੇ ਪਿੱਛੇ ਦੋਨੇ ਲੈਸ ਇਸ ਤਰ੍ਹਾਂ ਲਾ ਕੇ, ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹਦੇ ਪੁੱਠੇ ਪਾਸੇ ਨਾ, ਜਿੱਥੋਂ ਦੀ ਆਪਾਂ ਸਿਲਾਈ ਲੰਘਾਈ ਆ ਪਹਿਲਾਂ, ਸਿਲਾਈ ਵੱਜੀ ਹੋਈ ਆ ਜਿਹੜੀ ਪਹਿਲਾਂ, ਉਹਦੇ ਉੱਪਰ ਦੀ ਤੁਸੀਂ ਨਿਸ਼ਾਨ ਫੇਰ ਸਿਲਾਈ ਲਾ ਦਿਓ ਇਸ ਤਰ੍ਹਾਂ ਪੁੱਠਾ ਕਰਕੇ ਨਾ। ਇਹ ਜਿਹੜੀ ਸਿਲਾਈ ਵੱਜੀ ਹੋਈ ਆ, ਉਹ ਸਿਲਾਈ ਦੇ ਉੱਪਰ ਉੱਪਰ ਦੀ ਜਾ ਕੇ ਫੇਰ ਆਪਾਂ ਸਿਲਾਈ ਲਾ ਦੇਣੀ ਆ ਇਸ ਤਰ੍ਹਾਂ ਕਰਕੇ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਲੱਗਿਆ ਮੈਨੂੰ ਤੇ ਬਿਲਕੁਲ ਹੀ ਈਜੀ ਤੇ ਜਲਦੀ ਬਣਨ ਵਾਲਾ। ਤੇ ਉਵੇਂ ਆਪਾਂ ਨੂੰ ਅਲੱਗ ਤੋਂ ਕੱਟ ਕੇ ਨਾਲ ਲਗਾਉਣੀ ਪੈਂਦੀ ਆ ਰੇਬ ਕਟਿੰਗ ਕਰਕੇ, ਤੇ ਇਹਦੇ ਨਾਲ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਤੇ ਬਸ ਤੁਸੀਂ ਉਹਦਾ ਮਾਰਜਨ ਹੀ ਕੱਪੜੇ ਦਾ ਓਨਾ ਵੱਧ ਰੱਖ ਲੈਣਾ, 1.5 ਕੁ ਇੰਚ ਦੀ ਜਿੰਨੀ ਕੁ ਆਪਾਂ ਹੇਠਾਂ ਫੋਲਡਿੰਗ ਕਰਨੀ ਆ ਓਨੀ ਕੁ ਵੱਧ ਰੱਖ ਲਓ ਤੁਸੀਂ। ਤੇ ਇਸ ਤਰ੍ਹਾਂ ਕਰਕੇ ਸਾਰੀ ਆਪਾਂ ਉਹ ਸੀਨ ਲਾਤੀ। ਤੇ ਦੇਖੋ, ਇਹ ਲੈਸ ਅੰਡਰਗਰਾਊਂਡ ਹੋ ਗਈ ਤੇ ਇੱਧਰ ਕੱਪੜੇ ਦਾ ਵੀ ਸਿੱਧਾ ਪਾਸਾ ਹੀ ਆਊਗਾ। ਜਿਵੇਂ ਆਪਾਂ ਜਦੋਂ ਇਸ ਤਰ੍ਹਾਂ ਲੈਸ ਲਾਉਣੇ ਆ ਨਾ ਅੰਡਰਗਰਾਊਂਡ, ਤਾਂ ਨੀਚੇ ਵਾਲੀ ਜਿਹੜੀ ਸਾਈਡ ਹੁੰਦੀ ਆ ਉਧਰ ਪੁੱਠੀ ਆਉਂਦੀ ਆ, ਪਰ ਨਹੀਂ, ਇਹਦਾ ਸਿੱਧਾ ਪਾਸਾ ਹੀ ਆਇਆ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਇੱਥੋਂ ਫੋਲਡ ਕਰਕੇ ਸੀਨ ਲਾ ਦਿਆਂਗੇ।
ਅੱਧੇ ਇੰਚ ਤੋਂ ਵੀ ਘੱਟ ਹੀ ਆ। ਬਸ ਇੰਨੀ ਇੰਨੀ ਕੁ ਫੋਲਡ ਕਰਕੇ ਇਹ ਆਪਣੇ ਆਪ ਹੀ ਮੁੜੀ ਜਾਣੀ ਆ, ਕਿਉਂਕਿ ਗੋਲ ਘੇਰਾ ਹੈ ਨਾ, ਰੇਬ ਜਿਹਾ ਹੁੰਦਾ ਇਹ, ਤੇ ਆਪਣੇ ਆਪ ਹੀ ਮੁੜੀ ਜਾਊਗਾ। ਬਸ ਇੰਨਾ ਇੰਨਾ ਤੁਸੀਂ ਇਹਦੀ ਸੀਨ ਲਾਈ ਜਾਣੀ। ਸੀਨ ਲਾ ਕੇ ਤੇ ਫਿਰ ਤੁਹਾਨੂੰ ਦੱਸਦੀ ਹਾਂ ਅੱਗੇ। ਇੰਨੇ ਸੌਖੇ ਤਰੀਕੇ ਨਾਲ ਬਣਦਾ ਗੋਲ ਘੇਰਾ। ਇਹ ਦੂਸਰੇ ਸੂਟ ਨਾਲੋਂ ਵੀ ਸੌਖਾ ਲੱਗਿਆ ਮੈਨੂੰ ਤਾਂ, ਜਿਹੜਾ ਆਪਾਂ ਆਮ ਚੌਰਸ ਘੇਰ ਰੱਖਦੇ ਹਾਂ ਉਹਦੇ ਨਾਲੋਂ ਵੀ ਸੌਖਾ ਲੱਗਿਆ। ਇਸ ਤਰ੍ਹਾਂ ਕਰਕੇ ਦੇਖੋ, ਇੱਧਰ ਕਮੀਜ਼ ਦੀ ਉਹ ਵੀ ਸਿੱਧੀ ਆਈ ਲਾਈਨ ਵੀ, ਤੇ ਹੁਣ ਆਪਾਂ ਉਹਨੂੰ ਤਰਪਾਈ ਕਰ ਲਿਆ ਤੇ ਸੂਟ ਆਪਣਾ ਰੈਡੀ ਹੋ ਗਿਆ। ਇਹ ਗਲਾ ਹਜੇ ਤਰਪਾਈ ਕਰਨ ਵਾਲਾ ਰਹਿੰਦਾ ਤੇ ਤੁਹਾਨੂੰ ਪਹਿਲਾਂ ਮੈਂ ਦਿਖਾਤਾ, ਕਿਉਂਕਿ ਬਹੁਤਾ ਟਾਈਮ ਫਿਰ ਸਬਰ ਨਹੀਂ ਆਉਂਦਾ ਭੈਣਾਂ ਨੂੰ। ਉਹ ਤਾਂ ਮਸਾਂ ਤਰਪਾਈ ਕਰਕੇ ਆਉਂਦਾ ਕਮੀਜ਼, ਜਦੋਂ ਤੱਕ ਕਿ ਉਹ ਆ ਕੇ ਖੜ੍ਹੇ ਹੁੰਦੇ ਆ ਲੈ ਜਾਣ ਵਾਸਤੇ। ਇਸ ਕਰਕੇ ਮੈਂ ਸੋਚਿਆ ਪਹਿਲਾਂ ਹੀ ਮੈਂ ਵੀਡੀਓ ਬਣਾ ਲਾਂ ਤੇ ਫਿਰ ਉਹਨਾਂ ਨੇ ਲੈ ਹੀ ਜਾਣਾ, ਟਾਈਮ ਨਹੀਂ ਦਿੰਦੇ ਵੀਡੀਓ ਬਣਾਉਣ ਦਾ। ਤੇ ਇਹ ਦੇਖੋ, ਬਹੁਤ ਸੋਹਣਾ ਸੂਟ ਬਣਿਆ, ਬਿਲਕੁਲ ਫਿਨਿਸ਼ਿੰਗ ਦੇ ਨਾਲ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਜ਼ਿਆਦਾ ਪਿਆਰ ਤੇ ਸਪੋਰਟ ਮਿਲ ਰਿਹਾ ਤੁਹਾਡਾ, ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਵੀ ਟੱਚ ਕਰ ਦਿਓ। ਤੇ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।